ਦਰੀ ਚੱਕੋ, ਗੱਡੀ 'ਚ ਰੱਖੋ, ਜਿੱਥੇ ਲੋੜ ਪੈਂਦੀ ਹੈ ਦਰੀ ਜੀ ਢਾਹ ਲਓ।
ਹੂੰ ਹੂੰ ਹੂੰ
ਜਦੋਂ ਦਰੀ ਡਾਹ ਲਈ ਤੇ ਉਦੋਂ ਬਾਅਦ ਅਗਲੇ ਦਾ ਮਸਲਾ ਹੱਲ ਹੋਵੇ ਨਾ ਹੋਵੇ, ਪਰ ਦਰੀ ਵਾਲੇ ਦਾ ਜ਼ਰੂਰ ਮਸਲਾ ਹੱਲ ਹੋ ਜਾਂਦਾ।
ਤੁਹਾਡੀ ਪਾਰਟੀ ਨੇ ਜਨਾਬ ਇਹੀ ਕੁਛ ਕੀਤਾ, ਗੁੱਸਾ ਨਾ ਕਰਿਓ, ਤੁਹਾਡੀ ਪਾਰਟੀ ਦੇ ਬਹੁਤ ਸਾਰੇ ਬੰਦੇ ਜਿਹੜੇ ਅੱਜ ਐਮਐਲਏ ਨੇ, ਉਹਨਾਂ ਨੇ ਆਹੀ ਦਰੀ ਵਾਲਾ ਕੰਮ ਹੀ ਕੀਤਾ ਹੋਇਆ, ਦਰੀਆਂ ਹੀ ਵਿਛਾਉਂਦੇ ਰਹੇ ਨੇ ਔਰ ਅੱਜ ਉਹੀ ਲੋਕ ਉਹਨਾਂ ਦੇ ਉੱਪਰ ਸਵਾਲ ਉਠਾ ਰਹੇ ਨੇ। ਗੁੱਸਾ ਨਾ ਕਰਿਓ, ਵੈਸੇ ਕਰਨਾ ਹੋਵੇ ਕਰ ਵੀ ਸਕਦੇ ਹੋ ਬਈ ਜਿਹੜੀ ਪਾਰਟੀ ਦਰੀਆਂ ਵਿਛਾ ਕੇ ਅੱਗੇ ਆਈ ਆ, ਅੱਜ ਉਹਨੂੰ ਹੀ ਲੋਕਾਂ ਦੇ ਮੁੱਦੇ ਨਹੀਂ ਦਿਖ ਰਹੇ, ਉਹਨੂੰ ਹੀ ਤੁਹਾਡੀ ਪਾਰਟੀ ਨੂੰ ਲੋਕਾਂ ਦੀਆਂ ਦਰੀਆਂ ਜਾਂ ਧਰਨੇ ਮਾੜੇ ਲੱਗਣ ਲੱਗੇ। ਮਿੱਤਰ ਪਿਆਰਿਓ, ਆਪਣੇ ਨਾਲ ਫਰੀਦਕੋਟ ਦੀ ਸ਼ਾਹੀ ਹਵੇਲੀ ਵਾਲੇ ਅਰਸ਼ ਸੱਚਰ ਜੀ ਨੇ। ਪਹਿਲਾਂ ਇਹ ਕਾਂਗਰਸ 'ਚ ਹੁੰਦੇ ਸੀ ਤੇ ਕੁਝ ਟਾਈਮ ਪਹਿਲਾਂ ਹੀ ਕਾਂਗਰਸ ਛੱਡ ਕੇ ਇਹ ਆਮ ਆਦਮੀ ਪਾਰਟੀ 'ਚ ਆਏ ਨੇ। ਤੇ ਤੁਸੀਂ ਦੇਖ ਰਹੇ ਹੋਵੋਗੇ ਪਿਛਲੇ ਦਿਨਾਂ ਤੋਂ ਆਪਾਂ ਦੇਖ ਰਹੇ ਹਾਂ ਕਿ ਇਹ ਕਾਫੀ ਸਾਰੇ ਮੁੱਦੇ ਸੋਸ਼ਲ ਮੀਡੀਆ ਤੇ ਉਠਾਉਂਦੇ ਰਹਿੰਦੇ ਨੇ। ਅੱਜ ਆਪਾਂ ਇਹਨਾਂ ਦੇ ਨਾਲ ਇਸੇ ਲਈ ਇੰਟਰਵਿਊ ਕਰਨ ਦੇ ਲਈ ਆਏ ਹਾਂ ਕਿਉਂਕਿ ਅੱਜ ਇਹ ਸਰਕਾਰ ਦੇ ਨਾਲ ਨੇ ਤੇ ਮੁੱਦੇ ਸੋਸ਼ਲ ਮੀਡੀਆ ਤੇ ਉਠਾਉਂਦੇ ਨੇ। ਸੱਚਰ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ Live Sach TV ਤੇ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਬਖਸ਼ੀਸ਼ ਜੀ, ਮੋਸਟ welcome.
ਜੀ।
ਤੇ ਹੋਰ ਸੁਣਾਓ, ਤੁਹਾਡਾ ਚੈਨਲ ਨੂੰ ਮੈਂ ਸੁਣਦਾ ਰਹਿੰਦਾ ਤੇ ਤੁਸੀਂ ਬੜੇ ਵਧੀਆ ਤੇ ਕਹਿੰਦੇ ਉਹ ਤਿੱਖੇ ਸਵਾਲਾਂ ਵਾਲੇ ਅੱਜ ਕੱਲ੍ਹ ਨਾ ਜਿਹੜੇ ਪ੍ਰੈਸ ਰਿਪੋਰਟਰ ਘੱਟ ਨੇ, ਤੇ ਤੁਹਾਡਾ welcome ਹੈ ਜੀ, ਜੀ ਆਇਆਂ ਨੂੰ,
ਜੀ ਜੀ ਜੀ। ਅੱਜ ਸਵਾਲ ਤੁਹਾਨੂੰ ਵੀ ਸੱਚਰ ਸਾਹਿਬ ਤਿੱਖੇ ਹੀ ਕਰਨੇ ਆ ਕੁਛ।
ਮੋਸਟ welcome ਜੀ, ਮੋਸਟ welcome.
ਅੱਛਾ, ਤੁਸੀਂ ਸੋਸ਼ਲ ਮੀਡੀਆ ਤੇ ਕਈ ਸਾਰੇ ਲੋਕਾਂ ਦੇ ਮੁੱਦੇ ਉਠਾਉਂਦੇ ਰਹਿੰਦੇ ਹੋ, ਪਰ ਤੁਸੀਂ ਸਰਕਾਰ ਦੇ ਨਾਲੋਂ, ਸਰਕਾਰ ਵਾਲੀ ਪਾਰਟੀ ਚੋਂ, ਤਾਂ ਤੁਸੀਂ ਸਿੱਧੇ ਉਹ ਮੁੱਦੇ ਸਰਕਾਰ ਨਾਲ ਕਿਉਂ ਨਹੀਂ ਉਠਾਉਂਦੇ?
ਬਖਸ਼ੀਸ਼ ਜੀ, ਐ ਹੁੰਦਾ ਸਿੱਧੇ ਮੈਂ ਹਰ ਇੱਕ ਮੁੱਦਾ ਸਰਕਾਰ ਕੋਲ ਹੀ ਚੱਕਦਾ।
ਹੂੰ ਹੂੰ
ਮੈਂ ਉਹ ਜਿਹੜੇ ਪੁਰਾਣੇ ਸਮਿਆਂ ਦੇ ਵਿੱਚ ਜਿਹੜੀ ਦਰੀ ਵਾਲੀ ਰਾਜਨੀਤੀ ਹੁੰਦੀ ਸੀ, ਉਹ ਡੇ ਬਾਈ ਡੇ ਚੇਂਜ ਹੋ ਰਹੀ ਹੈ।
ਹੂੰ ਹੂੰ ਹੂੰ
ਉਹ ਹੁਣ ਮੁੱਦੇ ਗੱਲਾਂ ਚੋਂ ਨਿਕਲ ਕੇ ਕਾਗਜ਼ਾਂ 'ਚ ਆਉਣੇ ਸ਼ੁਰੂ ਹੋ ਗਏ।
ਹੂੰ ਹੂੰ
ਜੇ ਤੁਸੀਂ ਮੁੱਦਿਆਂ ਦਾ ਹੱਲ ਕਰਨਾ ਹੈ ਤੇ ਤੁਹਾਨੂੰ ਕਾਗਜ਼ੀ ਤਕੜੇ ਹੋਣਾ ਪਊਗਾ।
ਹੂੰ ਹੂੰ
ਜਿਵੇਂ ਕਹਿੰਦੇ ਹੁੰਦੇ ਸੀ ਨਾ ਵੀ ਪਹਿਲਾਂ ਕਿਵੇਂ ਤਕੜੇ ਹੋਇਆ ਜਾ ਸਕਦਾ, ਉਹ ਕਾਗਜ਼ੀ ਪੱਤਰ ਹੀ ਤਕੜੇ ਹੋਇਆ ਜਾ ਸਕਦਾ।
ਹੂੰ
ਜੇ ਤੁਸੀਂ ਕੋਈ ਮੁੱਦਾ ਚੱਕਣਾ ਹੈ ਤੇ ਉਹ ਐਂਡ ਤੱਕ ਉਹਦਾ ਸਮੇਟਣਾ ਵੀ ਤੁਹਾਡਾ ਫਰਜ਼ ਬਣਦਾ ਹੈ।
ਹੂੰ ਹੂੰ ਪਰ ਤੁਸੀਂ ਸਰਕਾਰ ਚੋਂ, ਸਰਕਾਰ ਤੁਹਾਡੀ ਪਾਰਟੀ ਦੀ ਹੈ, ਤੇ ਸੋਸ਼ਲ ਮੀਡੀਆ ਤੇ ਮੁੱਦੇ ਉਠਾਉਣ ਦਾ ਕੀ ਫਾਇਦਾ? ਤੁਸੀਂ ਅਗਰ ਉਠਾਉਣੇ ਨੇ ਮੁੱਦੇ ਤਾਂ ਤੁਸੀਂ ਸਰਕਾਰ ਕੋਲ ਉਠਾਓ। ਫਰੀਦਕੋਟ ਦੇ ਬਹੁਤ ਮੁੱਦੇ ਨੇ, ਫਰੀਦਕੋਟ ਦੇ ਵਿੱਚ ਇੱਕ ਮੈਡੀਕਲ ਕਾਲਜ ਹੈ, ਉੱਥੋਂ ਦੇ ਬਹੁਤ ਮੁੱਦੇ ਨੇ। ਤੁਸੀਂ ਸਰਕਾਰ ਕੋਲ ਕੋਈ ਮੁੱਦੇ ਹੈਗੇ ਆ ਜਿਹੜੇ ਤੁਸੀਂ ਉਠਾਏ ਹੋਣ?
ਬਖਸ਼ੀਸ਼ ਜੀ, ਬਹੁਤ ਮੁੱਦੇ ਇਹੋ ਜਿਹੇ ਹੁੰਦੇ ਆ, ਜ਼ਰੂਰੀ ਨਹੀਂ ਵੀ ਤੁਸੀਂ ਸਰਕਾਰ ਦੇ ਵਿੱਚ ਹੋ ਜਾਂ ਸਰਕਾਰ ਤੋਂ ਬਾਹਰ ਹੋ।
ਹੂੰ ਹੂੰ
ਮੁੱਦਾ ਇਹ ਹੈ ਵੀ ਤੁਸੀਂ ਲੋਕਾਂ ਦੇ ਲਈ ਕੀ ਕਰ ਰਹੇ ਹੋ।
ਹੂੰ
ਜੇ ਤੁਸੀਂ ਸਰਕਾਰ ਤੋਂ ਬਾਹਰ ਹੋ ਤਾਂ ਤੁਹਾਡਾ ਫਰਜ਼ ਬਣਦਾ ਹੈ ਪ੍ਰੋਪਰ ਮੁੱਦਿਆਂ ਨੂੰ ਚੱਕਣਾ।
ਹੂੰ ਹੂੰ
ਜੇ ਤੁਸੀਂ ਸਰਕਾਰ ਦੇ ਵਿੱਚੋਂ, ਤੁਹਾਡਾ ਫਰਜ਼ ਬਣਦਾ ਹੈ ਮੁੱਦੇ ਚੱਕ ਕੇ ਉਹਨਾਂ ਨੂੰ ਹੱਲ ਕਰਾਉਣਾ।
ਹੂੰ ਬਿਲਕੁਲ। ਹੂੰ
ਉਸੇ ਹਿਸਾਬ ਨਾਲ ਜਿਵੇਂ ਤੁਸੀਂ ਮੈਡੀਕਲ ਦੀ ਗੱਲ ਕਰਦੇ ਹੋ, ਤੁਹਾਨੂੰ ਕੀ ਲੱਗਦਾ ਮੈਡੀਕਲ ਦੇ ਵਿੱਚ
ਹੂੰ
ਕੀ ਕੁਛ ਹੁੰਦਾ ਹੋਊਗਾ ਇੱਥੇ। ਉੱਥੇ ਫਿਰ ਅਕਸਰ ਮੁੱਦੇ ਉੱਥੇ ਚੱਕਣ ਦੀ ਲੋੜ ਪੈਂਦੀ ਹੈ ਜਿੱਥੇ ਲੱਗਦਾ ਵੀ ਯਾਰ ਲੋਕਾਂ ਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ।
ਦੇਖੋ, ਮੈਂ ਇਹੀ ਪੁੱਛ ਰਿਹਾ ਨਾ ਸੱਚਰ ਸਾਹਿਬ ਵੀ ਪਬਲਿਕ ਦੇ ਵਿੱਚ ਮੀਡੀਆ ਤੇ ਤਾਂ ਮੁੱਦੇ ਅਸੀਂ ਵੀ ਚੁੱਕ ਰਹੇ ਆ, ਤੁਸੀਂ ਸਰਕਾਰ ਚੋਂ, ਤੁਸੀਂ ਇਹ ਦੱਸੋ ਕਿ ਤੁਸੀਂ ਸਰਕਾਰ ਵਾਲੀ ਪਾਰਟੀ ਦੇ ਨਾਲ ਹੁੰਦਿਆਂ ਫਰੀਦਕੋਟ ਦੇ ਕੋਈ ਦੋ ਚਾਰ ਮੁੱਦੇ ਵੀ ਦੱਸ ਦਿਓ ਜਿਹੜੇ ਤੁਸੀਂ ਸਿੱਧੇ ਸਰਕਾਰ ਕੋਲ ਚੁੱਕੇ ਹੋਣ।
ਜਿਹੜੇ ਦੋ ਚਾਰ ਨਹੀਂ ਜੀ, ਸੈਂਕੜੇ ਮੁੱਦੇ ਇਹੋ ਜਿਹੇ ਆ ਜਿਹੜੇ ਮੈਂ ਸਰਕਾਰ ਕੋਲੇ, ਆਪਦੀ ਸਰਕਾਰ ਕੋਲੇ ਚੁੱਕੇ ਹੋਏ ਆ।
ਹੂੰ
ਜੇ ਮੈਡੀਕਲ ਦੀ ਹੀ ਗੱਲ ਕਰੀਏ, ਕਿ ਤੁਹਾਨੂੰ ਪਤਾ ਹੈ ਵੀ ਮੈਡੀਕਲ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਜਿੰਨੀਆਂ ਬੰਦਿਆਂ ਨੂੰ ਜੌਬਾਂ ਤੇ ਰੱਖਿਆ ਜਾ ਰਿਹਾ, ਉਹ ਸਿਰਫ ਇਹੀ ਹੈ ਕਿਹੜਾ ਬੰਦਾ ਕਿਹਦੇ ਨੇੜੇ ਹੈ, ਉਸੇ ਬੰਦੇ ਨੂੰ ਜੌਬ ਹੈ।
ਹੂੰ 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 ਹੂੰ
ਕੋਈ ਪ੍ਰਾਇਓਰਿਟੀ, ਕੋਈ ਐਜੂਕੇਸ਼ਨ ਲੈਵਲ, ਕੋਈ ਸਿਸਟਮ ਨਹੀਂ ਹੈ।
ਹੂੰ ਹੂੰ
ਜੇ ਆਪਾਂ ਇਹ ਸੋਚੀਏ ਵੀ ਸਿਸਟਮ, ਜੇ ਕੋਈ ਪੜ੍ਹਿਆ ਲਿਖਿਆ ਬੰਦਾ ਇੱਕ ਰਿਜ਼ਿਊਮ ਦੇ ਆਵੇ, ਉਸ ਤੇ ਪ੍ਰੋਪਰਲੀ ਡਿਸਕਸ਼ਨ ਹੋਵੇ, ਪ੍ਰੋਪਰ ਉਹਦੇ ਇੱਕ ਸਿਸਟਮ ਦੇ ਨਾਲ ਰੱਖਿਆ ਜਾਵੇ, ਇਹ ਮੁੱਦਾ ਚੱਕਣਾ ਬਣਦਾ ਕਿ ਨਹੀਂ ਬਣਦਾ?
ਹੂੰ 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 ਬਿਲਕੁਲ ਚੱਕਣਾ ਬਣਦਾ। ਮੈਂ ਤਾਂ ਇਹੀ ਤੁਹਾਨੂੰ ਪੁੱਛਣ ਵਾਲਾ ਸੀ, ਮੈਡੀਕਲ ਕਾਲਜ ਦੇ ਬਹੁਤ ਸਾਰੇ ਲੋਕ ਇਹ ਰੌਲਾ ਪਾਉਂਦੇ ਨੇ ਵੀ ਇੱਥੇ ਜਿਹੜੇ ਨਵੇਂ ਮੁੰਡੇ ਕੁੜੀਆਂ ਮੁਲਾਜ਼ਮ ਰੱਖੇ ਜਾਂਦੇ ਨੇ, ਚਾਹੇ ਉਹ ਕੱਚੇ ਜਾਂ ਪੱਕੇ, ਵੀ ਉਹ ਆਪਦੇ ਹਿਸਾਬ ਨਾਲ ਮਰਜ਼ੀ ਮੁਰਜ਼ੀ ਨਾਲ ਹੀ ਰੱਖ ਲਏ ਜਾਂਦੇ ਨੇ, ਕੋਈ ਰੂਲ ਉਸੂਲ ਜਿਹਾ ਹੀ ਨਹੀਂ ਹੈਗਾ। ਤੁਹਾਨੂੰ ਮੈਂ ਇਹੀ ਪੁੱਛਣਾ ਚਾਹਣਾ, ਕਈ ਵਾਰ ਤੁਸੀਂ ਵੀ ਇਹ ਮੁੱਦੇ ਸੋਸ਼ਲ ਮੀਡੀਆ ਤੇ ਤਾਂ ਉਠਾਉਣੇ ਹੋ, ਪਰ ਸੋਸ਼ਲ ਮੀਡੀਆ ਤੇ ਤਾਂ ਅਸੀਂ ਵੀ ਉਠਾ ਦਿੰਨੇ ਆ, ਤੁਸੀਂ ਸਰਕਾਰ ਕੋਲੇ ਮੁੱਦਾ ਕਦੇ ਉਠਾਇਆ?
ਇਹ ਸਰਕਾਰ ਕੋਲੇ ਮੈਂ ਮੁੱਦਾ ਸੀਐਮ ਸਾਹਿਬ ਦੇ ਕੋਲੇ ਰਿਟਨ ਮੁੱਦਾ ਉਠਾਇਆ।
ਹੂੰ
ਉਹਨਾਂ ਨੇ ਇੱਕ ਕਮੇਟੀ ਬਣਾ ਕੇ ਪ੍ਰੋਪਰ ਇਸ ਮੁੱਦੇ ਦੀ ਜਾਂਚ ਕਰਨ ਵਾਸਤੇ ਆਖਿਆ।
ਹੂੰ ਅੱਛਾ।
ਜੇ ਇਸ ਦੀ ਜਾਂਚ, ਮੈਂ ਪਰਮਾਤਮਾ ਨੂੰ ਬੇਨਤੀ ਕਰਾਂਗਾ, ਜੇ ਜਾਂਚ ਇੱਕ ਸੌ ਇੱਕ ਪਰਸੈਂਟ ਸਹੀ ਤਰੀਕੇ ਨਾਲ ਹੋ ਗਈ ਨਾ, ਇਹਦੇ ਵਿੱਚ ਬੜਾ ਕੁਝ ਨਿਕਲੇਗਾ।
ਹੂੰ ਹੂੰ ਪਰ ਪਰ ਜੇ ਇਹ ਗਲਤ ਹੋ ਰਿਹਾ ਤਾਂ ਫਿਰ ਇਹ ਗਲਤ ਤੁਹਾਡੀ ਪਾਰਟੀ ਦੀ ਸਰਕਾਰ ਹੈ ਤੇ ਸਰਕਾਰ ਦੇ ਦਰਮਿਆਨ ਜੋ ਗਲਤ ਹੋ ਰਿਹਾ ਉਹ ਸਰਕਾਰ ਦੀ ਵੀ ਗਲਤੀ ਮੰਨੀ ਜਾਊਗੀ ਨਾ?
ਨਹੀਂ, ਕਈ ਵਾਰੀ ਇਹ ਨਹੀਂ ਹੁੰਦਾ ਜੀ, ਸਰਕਾਰ ਦੇ ਦੋ ਹਿੱਸੇ ਹੁੰਦੇ ਆ।
ਹੂੰ
ਸਾਡੇ ਸੀਐਮ ਸਾਹਿਬ ਹੈ, ਸਾਡੇ ਸੁਪਰੀਮੋ ਸਾਹਿਬ ਹੈ ਅਰਵਿੰਦ ਕੇਜਰੀਵਾਲ ਜੀ।
ਹੂੰ
ਇੱਕ ਸਰਕਾਰ ਦਾ ਹਿੱਸਾ ਉੱਪਰਲੇ ਪਾਸੇ ਹੁੰਦਾ, ਇੱਕ ਸਰਕਾਰ ਦਾ ਹਿੱਸਾ ਹੁੰਦਾ ਥੱਲੜੇ ਪਾਸੇ।
ਹੂੰ
ਦੋਨੋਂ ਜਾਣਿਆਂ ਨੂੰ ਹੀ ਆਪਦੀ ਜਿਹੜੀ ਹੈ ਡਿਊਟੀਆਂ ਪ੍ਰੋਪਰ ਨਿਭਾਉਣੀਆਂ ਚਾਹੀਦੀਆਂ।
ਹੂੰ
ਸੀਐਮ ਸਾਹਿਬ ਕੋਲੇ ਉਹੀ ਗੱਲ ਜਾਊਗੀ ਜੋ ਥੱਲੋਂ ਕਹਿ ਕੇ ਉੱਤੇ ਪਹੁੰਚੀ ਜਾਊਗੀ, ਥੱਲੇ ਉਹ ਗੱਲ ਆਊਗੀ ਜਿਹੜੀ ਲੋਕਾਂ ਦੀ ਗੱਲ ਹੋਊਗੀ।
ਹੂੰ ਹੂੰ
ਕਈ ਵਾਰ ਕਈ ਵਾਰ ਕੁਛ ਨਾ ਕੁਛ ਗੈਪ ਰਹਿ ਜਾਂਦਾ ਹੈ। ਮੈਨੂੰ ਲੱਗਦਾ ਵੀ ਜਿਹੜਾ ਕਿ ਸਾਨੂੰ ਲੋਕਾਂ ਨੂੰ ਚੱਕ ਕੇ ਉਹ ਗੈਪ ਨੂੰ ਪੂਰਾ ਕਰਨਾ ਚਾਹੀਦਾ।
ਹੁਣ ਮੈਡੀਕਲ ਕਾਲਜ ਫਰੀਦਕੋਟ ਦਾ ਜੇ ਆਪਾਂ ਹੋਰ ਮੁੱਦਿਆਂ ਦੀ ਗੱਲ ਕਰੀਏ, ਵੇਖੋ ਮੈਡੀਕਲ ਕਾਲਜ ਜਿਹੜਾ ਉਹ ਸਰਕਾਰੀ ਜਗ੍ਹਾ ਤੇ ਬਣਿਆ, ਤੇ ਸਰਕਾਰੀ ਜਗ੍ਹਾ ਤੇ ਬਣਨ ਤੋਂ ਬਾਅਦ ਉੱਥੇ ਜਿਹੜੇ ਮਰੀਜ਼ ਆਉਂਦੇ ਆ ਇਲਾਜ ਕਰਾਉਣ, ਕੋਈ ਵਿਚਾਰਾ ਸਾਈਕਲ ਤੇ ਆਉਂਦਾ, ਕੋਈ ਮੋਟਰਸਾਈਕਲ ਤੇ ਆਉਂਦਾ, ਕੋਈ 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 ਕਾਰ ਤੇ ਵੀ ਆਉਂਦਾ।
ਉਹਨਾਂ ਤੋਂ ਜਿੱਥੇ ਵੀ ਕਿਤੇ ਕੋਈ ਮੋਟਰਸਾਈਕਲ, ਕਾਰ ਕੋਈ ਖੜਾਵੇ, ਉੱਥੇ ਹੀ ਉਹ ਆ ਜਾਂਦੇ ਆ ਪਰਚੀ ਜੀ ਚੱਕ ਕੇ ਵੀ ਲਿਆਓ ਜੀ, ਤੁਸੀਂ ਪਾਰਕਿੰਗ ਕਟਾਓ। ਕੀ ਸਾਰਾ ਮੈਡੀਕਲ ਕਾਲਜ ਪਾਰਕਿੰਗ ਹੈ? ਕੀ ਹਰ ਥਾਂ ਤੇ ਸਰਕਾਰੀ ਜਗ੍ਹਾ ਤੇ ਪੈਸੇ ਲੈਣੇ, ਇਹ ਇਹ ਤੁਸੀਂ ਗੁੰਡਾ ਟੈਕਸ ਨਹੀਂ ਮੰਨਦੇ ਇਹਨੂੰ? ਤੁਸੀਂ ਇਹ ਮੁੱਦਾ ਕਦੇ ਉਠਾਇਆ ਜੀ?
ਇਹ ਬਿਲਕੁਲ ਬਹੁਤ ਵੱਡਾ ਗੁੰਡਾ ਟੈਕਸ ਹੈ, ਬਹੁਤ ਵੱਡਾ।
ਹੂੰ
ਮੈਂ ਕਿਉਂ ਕਹਿੰਦਾ, ਇੱਕ ਆਮ ਸਧਾਰਨ ਗਰੀਬ ਪਰਿਵਾਰ ਦੇ ਬੰਦੇ ਤੋਂ ਜਿਹੜਾ ਕਿ ਐਮਰਜੈਂਸੀ ਦੇ ਵਿੱਚ ਆਪਦੇ ਮਾਂ-ਪਿਓ ਦੀ, ਆਪਦੇ ਪਰਿਵਾਰ ਦੀ ਉੱਥੇ ਹੈਡ ਮੈਡੀਕਲ ਹਸਪੀਟਲ ਦੇ ਵਿੱਚ ਦਾਖਲ ਕਰਾਉਣ ਆਉਂਦਾ ਹੈ, ਉਹਨੂੰ ਦਸ ਰੁਪਏ ਦੀ ਪਰਚੀ ਵੀ ਬਹੁਤ ਜ਼ਿਆਦਾ ਨਜਾਇਜ਼ ਲੱਗਦੀ ਹੈ।
ਹੂੰ ਹੂੰ ਜੀ,
ਉਹਦਾ ਰੀਜ਼ਨ ਹੈ, ਹਰ ਇੱਕ ਹਸਪੀਟਲ ਦੇ ਵਿੱਚ ਏਰੀਆ ਦਿੱਤਾ ਜਾਂਦਾ ਹੈ ਜਿਸ ਵਿੱਚ ਕੀ ਪਾਰਕਿੰਗ ਵਾਲੇ ਠੇਕੇਦਾਰ ਨੂੰ ਅਲਾਉ ਕੀਤਾ ਜਾਂਦਾ ਵੀ ਤੁਸੀਂ ਇਸ ਏਰੀਏ ਤੋਂ ਪਰਚੀ ਲੈ ਸਕਦੇ ਹੋ, ਇਸ ਤੋਂ ਨਹੀਂ ਲੈ ਸਕਦੇ।
ਹੂੰ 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 ਹੂੰ
ਜਿੱਥੋਂ ਤੱਕ ਰਹਿ ਗਈ, ਤੁਸੀਂ ਮੈਨੂੰ ਪੁੱਛਿਆ ਵੀ ਮੁੱਦਾ ਉਠਾਇਆ, ਮੈਂ ਬਿਲਕੁਲ ਇਹ ਕਾਗਜ਼ਾਂ 'ਚ ਮੁੱਦਾ ਉਠਾ ਕੇ ਅੱਜ ਤੋਂ ਡੇਢ ਮਹੀਨਾ ਪਹਿਲਾਂ ਲਗਭਗ, ਅੱਜ ਪੰਦਰਾਂ ਅਪ੍ਰੈਲ ਦਾ ਦਿਨ ਹੈ, ਅੱਜ ਤੋਂ ਡੇਢ ਮਹੀਨਾ ਪਹਿਲਾਂ ਲਗਭਗ ਹਰ ਇੱਕ ਜਗ੍ਹਾ ਤੇ ਜੇ ਮੈਡੀਕਲ ਜਿਹੜਾ ਵੀ ਬੰਦਾ ਜਾਂਦਾ ਹੈ, ਰੱਸੇ ਤੱਕ ਵਲੇ ਵੇ ਸੀ।
ਬਿਲਕੁਲ। ਹੂੰ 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 ਹੂੰ
ਜਿਹੜੀ ਜਗ੍ਹਾ ਖਾਲੀ ਮਿਲਦੀ ਸੀ, ਉੱਥੇ ਠੇਕੇਦਾਰ ਨੇ ਰੱਸੇ ਵਲੇ ਵੇ ਸੀ।
ਬਿਲਕੁਲ।
ਉਹ ਰੱਸੇ ਸਾਰੇ ਮੈਂ ਖੁਲਵਾਏ ਆ ਰਿਟਰਨ ਦੇ ਵਿੱਚ, ਰਿਟਰਨ ਦੇ ਵਿੱਚ ਕਮੇਟੀ ਬਣਵਾ ਕੇ ਉਹ ਰੱਸੇ ਖੁਲਵਾਏ ਤਾਂ ਜੋ ਉਹ ਆਉਣ ਵਾਲੇ ਸਮੇਂ ਵੀ ਦੁਬਾਰਾ ਨਾ ਲੱਗ ਸਕਣ।
ਅੱਛਾ। ਹੂੰ ਹੂੰ
ਮੈਂ ਰਿਟਰਨ ਦੇ ਵਿੱਚ ਮੈਡੀਕਲ ਦੇ ਪ੍ਰਸ਼ਾਸਨ ਤੋਂ ਲਿਖ ਕੇ ਲਿਆ ਵੀ ਇਹ ਪਾਰਕਿੰਗ ਕਿੱਥੇ ਕਿੱਥੇ ਪਰਚੀ ਲੈ ਸਕਦੇ ਆ।
ਪਰ ਇਹ ਮੁੱਦਾ ਪਹਿਲਾਂ ਕਈ ਵਾਰ ਅਸੀਂ ਵੀ ਉਠਾਇਆ। ਸਾਹਮਣੇ ਘਰ ਐਮਐਲਏ ਸਾਹਿਬ ਦਾ, ਤੁਹਾਡੀ ਪਾਰਟੀ ਦੇ ਐਮਐਲਏ ਗੁਰਦਿੱਤ ਸੇਖੋਂ ਸਾਹਿਬ ਦਾ, ਸੇਖੋਂ ਸਾਹਿਬ ਦੇ ਨੱਕ ਥੱਲੇ, ਉਹਨਾਂ ਦੀਆਂ ਅੱਖਾਂ ਥੱਲੇ ਇਹ ਇਹ ਜਿਹੜੀ ਮਰੀਜ਼ਾਂ ਦੀ ਲੁੱਟ ਸ਼ਰੇਆਮ ਹੋ ਰਹੀ ਸੀਗੀ ਤੇ ਹੁਣ ਤੱਕ ਇਹ ਰੁਕੀ ਨਹੀਂ ਸੀ।
ਵੇਖੋ ਜੀ, ਵੀ ਹਰੇਕ ਪਾਰਟੀ ਦੇ ਨੁਮਾਇੰਦੇ ਨੂੰ ਮੈਂ ਆਪਦੀ ਗੱਲ ਤਾਂ ਕਰ ਸਕਦਾ, ਬਟ ਕਿਸੇ ਹੋਰ ਦੀ ਗੱਲ ਨਹੀਂ ਮੈਂ ਕਰਨਾ ਚਾਹੁੰਦਾ।
ਹੂੰ ਹੂੰ
ਬਟ ਮੈਂ ਇਹ ਚਾਹੁੰਦਾ ਹੈ ਵੀ ਲੋਕਾਂ ਦੇ ਲਈ ਕੁਝ ਵੀ ਜਿਹੜਾ ਨਜਾਇਜ਼ ਹੈ, ਮੈਂ ਭਾਵੇਂ ਆਪਦੀ ਪਾਰਟੀ ਦੇ ਕੋਲੇ ਹੀ ਮੁੱਦੇ ਚੱਕਣੇ ਪੈਣ, ਮੈਂ ਉਹ ਮੁੱਦੇ ਚੱਕਦਾ ਤੇ ਪਰਮਾਤਮਾ ਦੀ ਕਿਰਪਾ ਤੇ ਮੇਰੇ ਸਾਰੇ ਵੱਡੇ ਭੈਣਾਂ ਭਰਾਵਾਂ ਦੇ ਆਸ਼ੀਰਵਾਦ ਦੇ ਨਾਲ ਮੇਰੀ ਕੋਸ਼ਿਸ਼ ਵੀ ਹੈ ਤੇ ਹੋ ਵੀ ਰਹੇ ਹੈ, ਉਹ ਸਾਰੇ ਮੁੱਦੇ ਹੱਲ ਵੀ ਹੋ ਰਹੇ ਹੈ।
ਹੂੰ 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 ਪਰ ਕਿਤੇ ਐ ਤਾਂ ਨਹੀਂ ਵੀ ਤੁਸੀਂ ਵੀ ਲੋਕਾਂ ਦੇ ਮੁੱਦੇ ਹੱਲ ਹੋਣ ਜਾਂ ਨਾ ਹੋਣ, ਤੁਸੀਂ ਸਿਰਫ ਆਪਦੀ ਮਸ਼ਹੂਰੀ ਲਈ ਮੁੱਦੇ ਚੱਕ ਰਹੇ ਹੋ?
ਅ ਬਖਸ਼ੀਸ਼ ਜੀ, ਐ ਹੁੰਦਾ ਜੇ ਆਪਦੀ ਮਸ਼ਹੂਰੀ ਲਈ ਚੱਕਣੇ ਹੁੰਦੇ ਨਾ, ਤੇ ਪੁਰਾਣੀਆਂ ਸਿਸਟਮ ਦੇ ਵਿੱਚ ਪਹਿਲਾਂ ਕੀ ਚੱਲਦਾ ਸੀ?
ਹੂੰ ਹੂੰ
ਪਹਿਲਾਂ ਚੱਲਦਾ ਸੀ ਵੀ ਭਾਈ ਤੁਸੀਂ ਅੱਗੇ ਆਉਣਾ ਚਾਹੁੰਦੇ ਹੋ ਤਾਂ ਤੁਸੀਂ ਦੋ ਕੰਮ ਮੇਨ ਕਰ ਲਓ।
ਹੂੰ
ਪਹਿਲਾ ਕੰਮ, ਦਰੀ ਚੱਕੋ, ਗੱਡੀ 'ਚ ਰੱਖੋ, ਜਿੱਥੇ ਲੋੜ ਪੈਂਦੀ ਹੈ ਦਰੀ ਜੀ ਢਾਹ ਲਓ।
ਹੂੰ ਹੂੰ ਹੂੰ
ਜਦੋਂ ਦਰੀ ਢਾਹ ਲਈ ਤੇ ਉਦੋਂ ਬਾਅਦ ਅਗਲੇ ਦਾ ਮਸਲਾ ਹੱਲ ਹੋਵੇ ਨਾ ਹੋਵੇ, ਪਰ ਦਰੀ ਵਾਲੇ ਦਾ ਜ਼ਰੂਰ ਮਸਲਾ ਹੱਲ ਹੋ ਜਾਂਦਾ।
ਤੁਹਾਡੀ ਪਾਰਟੀ ਨੇ ਜਨਾਬ ਇਹੀ ਕੁਛ ਕੀਤਾ, ਗੁੱਸਾ ਨਾ ਕਰਿਓ। ਤੁਹਾਡੀ ਪਾਰਟੀ ਦੇ ਬਹੁਤ ਸਾਰੇ ਬੰਦੇ ਜਿਹੜੇ ਅੱਜ ਐਮਐਲਏ ਨੇ, ਉਹਨਾਂ ਨੇ ਆਹੀ ਦਰੀ ਵਾਲਾ ਕੰਮ ਹੀ ਕੀਤਾ ਹੋਇਆ, ਦਰੀਆਂ ਹੀ ਵਿਛਾਉਂਦੇ ਰਹੇ ਨੇ। ਔਰ ਅੱਜ ਉਹੀ ਲੋਕ ਉਹਨਾਂ ਦੇ ਉੱਪਰ ਸਵਾਲ ਉਠਾ ਰਹੇ ਨੇ। ਗੁੱਸਾ ਨਾ ਕਰਿਓ, ਵੈਸੇ ਕਰਨਾ ਹੋਵੇ ਕਰ ਵੀ ਸਕਦੇ ਹੋ, ਬਈ ਜਿਹੜੀ ਪਾਰਟੀ ਦਰੀਆਂ ਵਿਛਾ ਕੇ ਅੱਗੇ ਆਈ ਆ, ਅੱਜ ਉਹਨੂੰ ਹੀ ਲੋਕਾਂ ਦੇ ਮੁੱਦੇ ਨਹੀਂ ਦਿਖ ਰਹੇ, ਉਹਨੂੰ ਹੀ ਤੁਹਾਡੀ ਪਾਰਟੀ ਨੂੰ ਲੋਕਾਂ ਦੀਆਂ ਦਰੀਆਂ ਜਾਂ ਧਰਨੇ ਮਾੜੇ ਲੱਗਣ ਲੱਗ ਗਏ।
ਨਹੀਂ, ਇਹੋ ਜਿਹੀ ਗੱਲ ਨਹੀਂ ਹੈ, ਲੋਕਾਂ ਦੀ ਦਰੀਆਂ ਤੇ ਧਰਨੇ ਮਾੜੇ ਨਹੀਂ ਲੱਗਣ ਲੱਗ ਗਏ।
ਹੂੰ
ਲੋਕਾਂ ਦੇ ਜਿਹੜੇ ਵੀ ਲੀਡਰਾਂ ਨੇ ਦਰੀਆਂ ਵਿਛਾਈਆਂ, ਜਾਂ ਤਾਂ ਤੁਸੀਂ ਉਹਨਾਂ ਦਾ ਵੇਖੋ ਵੀ ਪਿਛਲਾ ਰਿਕਾਰਡ ਕੱਢੋ, ਜਿਸ ਜਿਸ ਕੰਮ ਵਾਸਤੇ ਦਰੀ ਵਿਛਾਈ ਕੀ ਉਹ ਹੱਲ ਕਰਾਇਆ?
ਨਹੀਂ ਕਰਾਇਆ।
ਠੀਕ, ਵੇਖੋ, ਮੈਂ ਆਪ ਮੈਂ ਤੁਹਾਨੂੰ ਪਹਿਲਾਂ ਇਹ ਗੱਲ ਕਹੀ ਵੀ ਮੈਂ ਆਪ ਦੀ ਗੱਲ ਤਾਂ ਕਰ ਸਕਦਾ। ਮੈਂ ਜਿੰਨੇ ਵੀ ਮੁੱਦੇ ਚੱਕੇ ਔਨ ਰਿਕਾਰਡ ਪੇਪਰ ਤੇ ਚੱਕੇ, ਔਨ ਰਿਕਾਰਡ ਸੀਐਮ ਸਾਹਿਬ ਕੋਲੇ ਜਾ ਕੇ ਉਹ ਮੁੱਦਿਆਂ ਦੀਆਂ ਕਮੇਟੀਆਂ ਬਣਵਾਈਆਂ। ਜਿਹੜੀ ਚੀਜ਼ ਕਹਿੰਦੇ ਆ ਵੀ ਕਾਗਜ਼ਾਂ 'ਚ ਆ ਗਈ ਨਾ, ਉਹ ਲੇਟ ਤਾਂ ਹੋ ਸਕਦੀ ਹੈ ਪਰ ਉਹ ਹੱਲ ਜ਼ਰੂਰ ਹੋਊਗੀ।
ਪਰ ਸੱਚਰ ਸਾਹਿਬ, ਆ ਤੁਹਾਡੀ ਸ਼ਾਹੀ ਹਵੇਲੀ ਦੇ ਬਿਲਕੁਲ ਨਾਲ ਇੱਥੇ ਇੱਕ ਖੰਡ ਮਿਲ ਹੁੰਦੀ ਸੀਗੀ ਤੇ ਪਹਿਲਾਂ ਗੁਰਦਿੱਤ ਸਿੰਘ ਸੇਖੋਂ ਤੇ ਸੰਧਵਾਂ ਸਾਹਿਬ ਉਹ ਬੜਾ ਰੌਲਾ ਪਾਉਂਦੇ ਸੀ ਇੱਥੇ ਵੀ ਅਸੀਂ ਇਹ ਚਲਵਾਉਣਾ, ਸਾਰਾ ਇਹ ਖਰਾਬ ਹੋ ਰਿਹਾ। ਜਦੋਂ ਦੇ ਬਣ ਗਏ ਉਸ ਤੋਂ ਬਾਅਦ ਉਹ ਮੁੱਦਾ ਹੀ ਗਾਇਬ ਹੋ ਗਿਆ।
ਨਹੀਂ, ਉਹ ਮੁੱਦਾ ਨਹੀਂ ਗਾਇਬ ਹੋਇਆ, ਉਹ ਸਰਕਾਰਾਂ ਦੇ ਆਪਦੇ ਫੈਸਲੇ ਸੀ। ਉਹ ਜਿਹੜੀ ਮਸ਼ੀਨਰੀ ਸੀ ਉਹ ਬਹੁਤ ਸਾਲ ਪਹਿਲਾਂ ਪੱਟ ਕੇ ਉਹ ਜਾ ਚੁੱਕੀ ਹੈ ਇੱਥੋਂ। ਖੰਡ ਮਿਲ ਨੂੰ ਪੁੱਡਾ ਦੀ ਹਾਊਸਫੈਡ ਦੇ ਵਿੱਚ ਟ੍ਰਾਂਸਫਰ ਕੀਤਾ ਜਾ ਚੁੱਕਾ ਹੈ। ਇਹ ਠੀਕ ਹੈ ਵੀ ਇਹ ਉਦੋਂ ਦਾ ਮੁੱਦਾ ਸੀ ਵੀ ਸ਼ੂਗਰ ਮਿਲ ਚੱਲਣੀ ਚਾਹੀਦੀ ਹੈ। ਮੈਨੂੰ ਜਿੰਨੇ ਵਾਰੀ ਵੀ ਕਿਸੇ ਨੇ ਪੁੱਛਿਆ ਵੀ ਮੈਂ ਉਹਨੂੰ ਇਹੀ ਜਵਾਬ ਦਿੱਤਾ ਵੀ ਮੈਨੂੰ ਨਹੀਂ ਲੱਗਦਾ ਇਹ ਸ਼ੂਗਰ ਮਿਲ ਚੱਲੂਗੀ, ਕਿਉਂਕਿ ਉਹਦੀ ਮਸ਼ੀਨਰੀ ਤਾਂ ਪੱਟ ਕੇ ਲੈ ਕੇ ਜਾ ਚੁੱਕੇ ਆ। ਜਦੋਂ ਮਸ਼ੀਨਰੀ ਹੈ ਨਹੀਂ ਤੇ ਖੰਡ ਮਿਲ ਕਿੱਥੋਂ ਚੱਲੂਗੀ?
ਹੂੰ।